ਤਕਰੀਬਨ 14-15 ਜਣੇ ਸੀਗੇ।
14-15?
ਜੀ।
ਅੱਛਾ, ਇਹ ਵਿਉਂਤਬੰਦੀ ਸੀ, ਤੁਹਾਨੂੰ ਕੋਈ ਇਲਮ ਨਹੀਂ ਸੀ ਇਸ ਗੱਲ ਦਾ ਵੀ ਹਮਲਾ ਹੋ ਸਕਦਾ?
ਨਹੀਂ, ਅਸੀਂ ਤੁਹਾਡੀ ਇਨਫੋਰਮੇਸ਼ਨ ਦੇ ਰਿਗਾਰਡਿੰਗ ਤੇ ਇਨਵੈਸਟੀਗੇਸ਼ਨ ਦੇ ਸੰਬੰਧ 'ਚ ਹੀ ਗਏ ਸੀਗੇ, ਪਰ ਸਾਨੂੰ ਕੋਈ ਇਲਮ ਨਹੀਂ ਸੀਗਾ ਮਤਲਬ ਇਹ ਉਸ ਤਰ੍ਹਾਂ ਦਾ ਵਪਾਰ ਕਰਨਗੇ ਸਾਨੂੰ।
ਤੇ ਤੁਹਾਡੇ ਨਾਲ ਜਿਹੜੇ ਗਨਮੈਨ ਸੀ, ਉਹਨਾਂ ਤੇ ਵੀ?
ਹਾਂਜੀ, ਇੱਕ ਗਨਮੈਨ ਦੀ ਵਰਦੀ ਪਾੜੀ ਹੈ, ਮੋਬਾਈਲ ਵੀ ਖੋਇਆ ਸਾਡਾ ਤੇ ਸਿਰ ਤੇ ਸੱਟਾਂ ਲੱਗੀਆਂ ਉਹਨਾਂ ਦੇ, ਉਹਨਾਂ ਦੇ ਵੀ ਕਾਫੀ ਸੱਟਾਂ ਲੱਗੀਆਂ।
ਤੁਹਾਡੇ ਕੀ ਕੀ ਸੱਟਾਂ ਲੱਗੀਆਂ?
ਮੇਰੇ ਦੋਨਾਂ ਮੋਢਿਆਂ ਤੇ ਹੈਗੀ ਆ, ਸਿਰ ਤੇ ਸੱਟ ਹੈ ਤੇ ਹੱਥ ਤੇ ਫ੍ਰੈਕਚਰ ਹੈ।
ਮਾਨਯੋਗ ਡੀਜੀਪੀ ਸਾਹਿਬ ਪੰਜਾਬ, ਮਾਨਯੋਗ ਡੀਆਈਜੀ ਸਾਹਿਬ ਫਿਰੋਜ਼ਪੁਰ, ਮਾਨਯੋਗ ਐਸਐਸਪੀ ਸਾਹਿਬ ਫਾਜ਼ਿਲਕਾ ਸ੍ਰੀ ਵਰਿੰਦਰ ਬਰਾੜ ਜੀ ਦੇ ਹੁਕਮਾਂ ਤਹਿਤ ਅਸੀਂ ਸਪੈਸ਼ਲ ਡਰਾਈਵ ਜਿਹੜੀ ਡਰੱਗ ਦੇ ਖਿਲਾਫ ਚਲਾ ਰਹੇ ਹਾਂ, ਉਹਦੇ ਤਹਿਤ SHO ਸਦਰ ਜਲਾਲਾਬਾਦ ਅਮਰਜੀਤ ਕੌਰ ਨੂੰ ਇਤਲਾਹ ਮਿਲੀ ਸੀ, ਢੰਡੀ ਕਦੀਮ ਦੇ ਵਿੱਚ ਇੱਕ ਅਮਨਦੀਪ ਪੁੱਤਰ ਸ਼ਰਮਾ ਸਿੰਘ, ਜਿਹੜਾ ਉਹ ਡਰੱਗ ਦਾ ਉਹਦੇ ਤੇ ਪਹਿਲਾਂ ਵੀ ਮਾਮਲਾ ਦਰਜ ਆ, ਉਹ ਉੱਥੇ ਲੁਕਿਆ ਹੋਇਆ ਔਰ ਉਹ ਪਾਕਿਸਤਾਨ ਦੀ ਤਰਫੋਂ ਡਰੋਨ ਮੰਗਾ ਕੇ ਤੇ ਇੱਕ ਭਾਰੀ ਮਾਤਰਾ ਦੀ ਜਿਹੜੀ ਉਹ ਖੇਪ ਮੰਗਾ ਰਿਹਾ। ਉਹਦੇ ਲਈ ਇਹ ਜਿਹੜਾ SHO ਸਦਰ ਆ, ਇਹਨਾਂ ਨੇ ਟਰੈਪ ਲਗਾਇਆ ਹੋਇਆ ਸੀ, ਨਾਲ ਇਹਨਾਂ ਦੇ ਮੁਲਾਜ਼ਮ ਸੀ। ਪਰ ਜਦੋਂ ਇਹਨਾਂ ਨੇ ਉੱਥੇ ਕਰਨੈਲ ਸਿੰਘ ਹੈ, ਉਹਦੀ ਢਾਣੀ ਦੀ ਸਰਚ ਕਰਨੀ ਚਾਹੀ ਤਾਂ ਅੱਗੋਂ ਉਹਨਾਂ ਨੇ ਪੁਲਿਸ ਪਾਰਟੀ ਤੇ ਹਮਲਾ ਕਰਕੇ ਇਹਨਾਂ ਨੂੰ ਜ਼ਖਮੀ ਕੀਤਾ, ਜਿਹਦੇ ਸੰਬੰਧੀ ਅਸੀਂ FIR number 3 ਥਾਣਾ ਸਦਰ ਜਲਾਲਾਬਾਦ ਵਿੱਚ ਦਰਜ ਕੀਤੀ ਹੈ ਔਰ ਉਹਦੇ ਵਿੱਚ ਅਸੀਂ ਇੱਕ ਲੇਡੀਜ਼ ਔਰ ਇੱਕ ਜੈਂਟਸ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਨੂੰ ਅੱਜ ਕੋਰਟ ਦੇ ਵਿੱਚ ਪੇਸ਼ ਕੀਤਾ ਜਾਊਗਾ।
ਸਰ, ਹਮਲਾ ਕਿੰਨੇ ਕਿੰਨੇ ਤੇ ਹੋਇਆ?
SHO ਸਦਰ ਜਲਾਲਾਬਾਦ ਅਮਰਜੀਤ ਕੌਰ ਹੈ, ਨਾਲ ਉਹਨਾਂ ਦੇ ਗਨਮੈਨ ਸੀਗੇ ਕੇਵਲ ਕ੍ਰਿਸ਼ਨ ਆ ਔਰ ਇੱਕ ਹਰਬੰਸ ਸਿੰਘ ਆ ਔਰ ਦੋ ਤਿੰਨ ਮੁਲਾਜ਼ਮ ਹੋਰ ਸੀਗੇ ਜਿਨ੍ਹਾਂ ਤੇ ਹਮਲਾ ਕੀਤਾ ਜੀ।
ਸਰ, ਵਰਦੀ ਵੀ ਪਾੜੀ? ਵਰਦੀ?
ਹਾਂ, ਕੇਵਲ ਕ੍ਰਿਸ਼ਨ ਦੀ ਵਰਦੀ ਪਾੜੀ ਹੈ, ਹਰਬੰਸ ਸਿੰਘ ਜਿਹੜਾ ਗਨਮੈਨ ਸੀ ਉਹਨਾਂ ਨੂੰ ਵੀ ਸੱਟਾਂ ਮਾਰੀਆਂ ਨੇ। ਸੋ ਸਾਡਾ ਉਹ ਪਰਚੇ ਦੇ ਵਿੱਚ ਅਸੀਂ ਸਾਰਾ ਡਿਟੇਲ ਦਿੱਤੀ ਹੋਈ ਹੈ ਔਰ ਜਲਦੀ ਵੀ ਜਿਹੜੇ ਬਾਕੀ ਜਿਹੜੇ ਕਰੀਬ 7-8 ਮੁਲਜ਼ਮ ਹੋਰ ਨੇ, ਉਹ ਜਲਦੀ ਉਹਨਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਨੂੰ ਵੀ ਕੋਰਟ 'ਚ ਪੇਸ਼ ਕਰਾਂਗੇ।
ਸਰ, ਇਹ ਰਾਤ ਦਾ ਵਾਕਿਆ ਹੈ?
ਨਹੀਂ, ਇਹ ਰਾਤ ਨੂੰ ਕਰੀਬ 12 ਵਜੇ ਇਹਨਾਂ ਨੇ ਟਰੈਪ ਲਗਾਇਆ ਸੀਗਾ। ਸਾਰੀ ਰਾਤ ਜਾਗ ਕੇ ਦੇਖੋ ਅਸੀਂ ਕੋਸ਼ਿਸ਼ ਕੀਤੀ ਵੀ ਡਰੋਨ ਨੂੰ ਕੈਪਚਰ ਕਰਨ ਦੀ, ਬਟ ਜਦੋਂ ਇਹਨਾਂ ਨੇ ਦੇਖਿਆ ਵੀ ਉਹ ਇੱਕ ਘਰ ਦੇ ਵਿੱਚ ਉਹਨਾਂ ਨੂੰ ਵੀ ਸ਼ੱਕ ਹੋ ਗਿਆ ਵੀ ਪੁਲਿਸ ਸਾਨੂੰ ਫੜੂਗੀ। ਸੋ ਇਹਨਾਂ ਨੇ ਕੋਸ਼ਿਸ਼ ਕੀਤੀ ਵੀ ਉਹਨਾਂ ਦੇ ਘਰ ਦੇ ਵਿੱਚ ਸਰਚ ਕਰਨ ਦੀ, ਕਿਉਂਕਿ ਜਿਹੜਾ ਅਮਨਦੀਪ ਪੁੱਤਰ ਸ਼ਰਮਾ ਸਿੰਘ ਹੈ, ਇਹ ਪਹਿਲਾਂ ਹੀ ਭਗੌੜਾ ਐਨਡੀ ਦੇ ਮੁਕੱਦਮੇ ਦੇ ਵਿੱਚ। ਸੋ ਇਹਨਾਂ ਨੇ ਕੋਸ਼ਿਸ਼ ਕੀਤੀ ਵੀ ਜੇ ਖੇਪ ਹੁਣ ਤੱਕ ਨਹੀਂ ਆਈ ਤਾਂ ਅਸੀਂ ਉਹਨੂੰ ਫੜ ਕੇ ਤੇ ਮੁਕੱਦਮੇ ਦੇ ਵਿੱਚ ਜਿਹੜੀ ਗ੍ਰਿਫਤਾਰੀ ਪਾਵਾਂਗੇ, ਪਰ ਉਹਨਾਂ ਨੇ ਮੌਕੇ ਤੇ ਉਹਨੂੰ ਜਿਹੜਾ ਭਜਾ ਦਿੱਤਾ ਪੁਲਿਸ ਪਾਰਟੀ ਦੇ ਹਮਲਾ ਕਰਕੇ।
ਕਿ ਡਰੋਨ ਰਾਹੀਂ ਆ ਰਹੀ ਸੀ ਖੇਪ ਸਰ, ਜੋ ਇਨਫੋਰਮੇਸ਼ਨ?
ਜੋ ਸਾਨੂੰ ਇਤਲਾਹ ਮਿਲੀ ਹੈ, ਉਹ ਡਰੋਨ ਰਾਹੀਂ ਹੈ, ਕਿਉਂਕਿ ਦੇਖੋ ਅੱਜ ਕੱਲ੍ਹ ਧੁੰਦ ਦਾ ਮੌਸਮ ਹੈ ਔਰ ਇਹ ਜਿਹੜੇ ਮਾੜੇ ਅਨਸਰ ਨੇ, ਇਹ ਧੁੰਦ ਦਾ ਜਿਹੜਾ ਨਜਾਇਜ਼ ਫਾਇਦਾ ਚੱਕਦੇ ਨੇ, ਡਰੋਨ ਰਾਹੀਂ ਮੰਗਾ ਕੇ ਫਿਰ ਗਾਂਹ ਅੱਗੇ ਸਪਲਾਈ ਕਰਦੇ।
ਸਰ, ਤੁਹਾਡੀ ਇਨਫੋਰਮੇਸ਼ਨ ਦੇ ਮੁਤਾਬਕ ਡਰੋਨ ਲੈਂਡ ਕਰ ਗਿਆ ਹੈ ਜਾਂ ਨਹੀਂ ਕੀਤਾ?
ਨਹੀਂ, ਹਾਲ ਦੀ ਘੜੀ ਜੋ ਸਾਨੂੰ ਇਨਫੋਰਮੇਸ਼ਨ ਮਿਲੀ ਹੈ, ਡਰੋਨ ਜਿਹੜਾ ਲੈਂਡ ਨਹੀਂ ਕੀਤਾ, ਕਿਉਂਕਿ ਪੁਲਿਸ ਪਾਰਟੀ ਦੀ ਚੌਕਸੀ ਕਾਰਨ ਜਿਹੜਾ ਉਹਨਾਂ ਨੇ ਅੱਗੇ ਤਾਲਮੇਲ ਨਹੀਂ ਕੀਤਾ, ਜਿਸ ਕਾਰਨ ਉਹ ਡਰੋਨ ਅਸੀਂ ਲੈਂਡ ਨਹੀਂ ਹੋਣ ਦਿੱਤਾ ਔਰ ਨਾ ਹੀ ਉਹ ਜਿਹੜੀ ਖੇਪ ਇੱਧਰ ਅਸੀਂ ਹੋਣ ਦਿੱਤੀ।